ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਲਓ ਜੀ, ਲੱਗੇ ਆਪਣਾ ਕੰਮ ਕਰਨ ਹੁਣ। ਸਭ ਤੋਂ ਪਹਿਲਾਂ ਤਾਂ ਆਉਂਦੀ ਗੌਰਮੈਂਟ ਡਿਊਟੀ ਕਰਨੀ ਪੈਂਦੀ ਆ, ਬਾਕੀ ਕੰਮ ਤਾਂ ਬਾਅਦ ਵਿੱਚ ਹੁੰਦੇ ਆ। ਪਹਿਲਾਂ ਗੋਹਾ ਗੂਹਾ ਚੱਕ ਕੇ ਆਪਣਾ ਕੱਖ ਵੱਢ ਲਿਆਏ। ਹੁਣ ਕੱਖ ਵੱਢ ਕੇ ਆ ਕੇ ਹੁਣ ਮੂਹਰੇ ਪਾਰਕ ਜੀ ਵਾਲੀ ਜਗ੍ਹਾ ਸਵਾਰਨ ਲੱਗੇ ਆ। ਮੈਂ ਕਿਹਾ ਵਿੱਚ ਘਾਹ ਘੂਹ ਲਾਈਏ, ਨਾਲੇ ਦਰਖਤ ਲਾਈਏ ਜਿਹੜੇ ਪੰਜ ਸੱਤ ਲਾਉਣੇ ਆ। ਉਹ ਲੱਗੇ ਆ ਸਵਾਰ ਕਰਨ ਹੁਣ। ਦਿਖਾਉਂਦੇ ਆ ਤੁਹਾਨੂੰ ਮੂਹਰੇ ਨੂੰ ਵਧੀਆ ਬਣਾ ਦੇਣਾ ਅੱਜ। ਉਹ ਤੋਂ ਬਾਅਦ ਦੇਖਦੇ ਆ ਘਾਹ ਲਾਉਂਦੇ ਆ ਨਾਲੇ, ਨਾਲੇ ਕੋਈ ਦਰਖਤ ਲੈ ਕੇ ਆਉਂਦੇ ਆ ਲਾਉਣੇ ਵਾਲੇ ਵਧੀਆ ਜਿਹੇ, ਫਲ ਫਰੂਟ ਵਾਲੇ, ਹੋਰ ਵਾਲੇ।
ਖੜਾ ਰਹੋ, ਕੋਈ ਨਹੀਂ, ਕੁੰਡਾ ਬਾਅਦ ਚ ਮੈਂ ਲਾਉਂਗਾ। ਐ ਗੁਰਬਾਜ ਸਿੰਘ, ਹੋਰ ਕਿਵੇਂ ਆ ਗੁਰਬਾਜ? ਅੱਜ ਛੁੱਟੀ ਆ, ਸੰਡੇ ਆ ਨਾ ਅੱਜ। ਹੋਰ ਜਾਣ ਲੱਗ ਗਿਆ ਸਕੂਲ? ਕਿੰਨੇ ਦਿਨ ਹੋ ਗਏ ਜਾਂਦੇ ਨੂੰ? ਪਤਾ ਨਹੀਂ। ਅੱਛਾ, ਫਿਰ ਮੈਡਮਾਂ ਨੇ ਕੁਛ ਕਿਹਾ ਤਾਂ ਨਹੀਂ? ਕੰਮ ਕੰਪਲੀਟ ਤਾਂ ਸਾਰਾ? ਕੋਈ ਵੀ ਨਹੀਂ ਤਾਂ ਨਹੀਂ ਰਹਿੰਦਾ ਤਾਂ ਦੇਖ ਲੈ। ਅੱਛਾ, ਕੱਲ੍ਹ ਨੂੰ ਜਾਣਾ ਹੁਣ ਸਕੂਲ ਹੈ। ਚੱਲ ਵਧੀਆ, ਜਾਓ ਜਾਓ।
ਉੱਥੇ ਵੀ ਖੇਤ ਵਾਹੁਣਾ ਹੈ?
ਹੂੰ?
ਕਿ ਉੱਥੇ ਵੀ ਵਾਹ ਦੇਣਾ?
ਨਹੀਂ, ਉੱਥੇ ਨਹੀਂ ਵਾਹੁਣਾ, ਸਿਰਫ ਇੱਥੇ ਪਾਰਕ ਨਹੀਂ ਬਣਾਉਣੀ, ਉਹਦੇ ਕਰਕੇ ਇੱਥੇ ਹੀ ਵਾਹੁਣਾ ਆਹ ਜਗ੍ਹਾ ਤੇ, ਠੀਕ ਹੈ?
ਤੇ ਉੱਥੇ ਕਾਹਤੇ ਮਿੱਟੀ ਲੱਗ ਗਈ?
ਉਹ ਮਿੱਟੀ ਤਾਂ ਪਿੱਛੇ ਲੈ ਕੇ ਜਾਣੀ, ਉਰੇ ਮਿੱਟੀ ਜ਼ਿਆਦਾ ਹੈ, ਸਮਝਿਆ? ਠੀਕ ਹੈ। ਹਾਂ। ਉਹ ਕਰਾਹ ਪਾ ਕੇ ਲਿਆਂਦਾ ਜੀ, ਸੁਹਾਗੇ ਨਾਲ ਗੱਲ ਨਹੀਂ ਬਣੀ। ਹੈ ਬਾਈ, ਹੈ ਸੁਹਾਗੇ ਨਾਲ ਗੱਲ ਨਹੀਂ ਬਣੀ ਕਿ ਹੈ ਉਹ। ਹੋਰ ਬਾਬਾ ਜੀ, ਮੈਂ ਕਿਹਾ ਸੁਹਾਗੇ ਨਾਲ ਗੱਲ ਨਹੀਂ ਬਣੀ ਹੈ। ਹੈਂ? ਸੁਹਾਗੇ ਨਾਲ ਗੱਲ ਨਹੀਂ ਬਣੀ। ਹੁਣ ਕਰਾਹ ਨਾਲ ਹੀ ਬਣਨੀ ਹੈ ਗੱਲ ਤਾਂ। ਬਥੇਰਾ ਜ਼ੋਰ ਲਾ ਲਿਆ ਸੀ ਪਹਿਲਾਂ।
ਹੋਰ ਕਿੰਨੀ ਕੁ ਖਿੱਚ ਹੋਊਗੀ ਬਾਬੀ, ਤੁਹਾਨੂੰ ਕਿਆ ਲੱਗਦਾ?
ਬਰਾਬਰ ਹੈ, ਤੇ ਥੋੜੀ ਥੋੜੀ ਜਿੰਨੀ ਤਾਂ ਇਹਨੂੰ ਪਤਾ ਹੋ ਕਿੰਨੀ ਕੁ ਕਰਨੀ ਹੈ।
ਆਹ ਤਾਂ ਖਿੱਚ ਹੋਊਗੀ ਸਾਰੀ ਢੇਰੀ ਹਲੇ। ਉਹ ਫਰਸ਼ ਦੇ ਬਰਾਬਰ ਹੀ ਕਰਾਂਗੇ, ਉਹ ਤੇ ਥੋੜੀ ਜਿਹੀ ਨੀਵੀਂ। ਤੇ ਪਾਰਕ ਕਰਕੇ ਇੱਥੇ ਜ਼ਿਆਦਾ ਨੀਵਾਂ ਨਾ ਕਰਨਾ ਹੋਵੇ। ਹੈ ਬਾਜ? ਉਹ ਪਾਰਕ ਕਰਕੇ ਨੀਵਾਂ ਕਰਨਾ ਉਰੇ। ਫਿਰ ਦਰਖਤ ਲਾਵਾਂਗੇ ਉਰੇ ਕੇ ਸਾਈਡਾਂ ਸਾਈਡਾਂ ਤੇ ਗਮਲੇ ਰੱਖਾਂਗੇ ਬੜੇ ਬੜੇ। ਠੀਕ ਹੈ ਨਾ ਜੀ? ਹੈ ਬਾਬੀ?
ਹੈਂ?
ਠੀਕ ਹੈ ਨਾ? ਸਾਈਡਾਂ ਤੇ ਗਮਲੇ ਰੱਖਾਂਗੇ।
ਵਧੀਆ। ਐਨ ਲਾ ਦੇ ਬੂਟੇ।
ਆਹ ਕੀ ਕਰਦਾ ਬਾਪਾ ਜੀ?
ਜਿਹੜੇ ਕੰਮ ਤੋਂ ਡਰਦੇ ਤੇ ਉਹੀ ਹੋਏ ਆ।
ਹਾਂ।
ਹਲ ਫੇਰਨ ਲੱਗੇ।
ਪੈਪ ਤੋੜਤਾ। ਹੁਣ ਟੋਆ ਪੱਟ ਲਓ, ਫਿਰ ਲਿਆਓ ਸਮਾਨ, ਜੋੜੀਏ ਇਹਨੂੰ।
ਉਹ ਲੋਹੇ ਦੀ ਪਾ ਦੇ ਉਹ ਪੈਪ ਕੇ ਮਾੜਾ ਜਿਹਾ।
ਦੇਖ ਲੈਂਦੇ ਆ।
ਲੋਹੇ ਦਾ ਕਿੱਥੇ ਪੈਣਾ?
ਲੋਹੇ ਦਾ ਪੈਣਾ ਨਹੀਂ ਉਰੇ। ਦੂਆ ਇਹ ਪੈਪ ਨਾ, ਦੂਆ ਪੈਪ ਆ ਇਹ ਚਿੱਟੇ ਪਾਣੀ ਵਾਲੇ ਦੂਏ। ਪਲਾਸਟਿਕ ਦਾ। ਹੁਣ ਕਿਆ ਕਰੂੰਗੇ ਜੀ? ਹੈ ਬਾਪੂ ਜੀ, ਕੀ ਕਰੂੰਗੇ ਹੁਣ ਇਹਦਾ?
ਜੋੜ ਲਾਉਂਦੇ ਆ, ਪੈਪ ਲਿਆ ਅੰਦਰ ਤੇ।
ਲਿਆਉਣਾ।
ਨਾਲੇ ਪਾਣੀ ਕੱਢ ਹੀ ਲਿਆ ਇਹਦਾ।
ਕੱਢਦੇ ਆ, ਚਲੋ।
ਯਾਰ।
ਬਸ ਲੱਗ ਗਏ ਜੀ ਜੋੜ ਲਾਉਣ।
ਦੂਆ ਨਹੀਂ ਲਿਆ ਪੁਆਇੰਟ?
ਲਿਆਇਆ ਜੀ।
ਕਿੱਥੇ ਆ?
ਫੜ ਜੋ ਮੇਰੀ ਜੇਬ 'ਚ। ਤੁਹਾਨੂੰ ਫੜਾਤਾ ਤਾਂ ਮੈਂ ਉੱਥੇ।
ਉੱਥੇ ਵੀ ਆਉਂਗਾ, ਦੇਖ।
ਲਿਆਇਆ।
ਮੇਰੀ ਜੇਬ 'ਚ।
ਹੈਗਾ? ਮੈਂ ਤਾਂ ਹੀ ਕਹਿੰਦਾ, ਮੈਂ ਤਾਂ ਲਿਆਇਆ ਤਾਂ। ਮੈਂ ਤਾਂ ਲਿਆਇਆ ਤਾਂ। ਹੁਣ ਇੱਧਰਲਾ ਪੈਪ ਵੱਢੂਗੇ? ਹਾਂਜੀ।
ਹਾਂ ਹਾਂ।
ਠੀਕ ਹੈ।
ਬਰਾਬਰ ਮੈਂ ਤੇ ਹੋਣਾ।
ਉਦਣ ਵੀ ਇਹੀ ਪੱਟ ਹੋਇਆ ਤਾਂ।
ਉਦਣ ਟੁੱਟਣੇ ਤੇ ਬਚ ਗਿਆ।
ਉਦਣ ਬਚ ਗਿਆ, ਉਦਣ ਖਿੱਚ ਹੋ ਗਿਆ ਤਾਂ ਪਰ।
ਉਦਣ ਤਾਂ ਦਿਨ ਚੰਗੇ ਤੇ।
ਅੱਜ ਵਿਚਾਰਾ ਦਿਨ ਮਾੜਾ ਤਾ ਇਹਦਾ, ਅੱਜ ਟੁੱਟ ਗਿਆ। ਕਿਉਂਕਿ ਇਹ ਇਹੀ ਕਾਹਦੇ ਪੱਟ ਹੁੰਦਾ ਹੈ ਕਿ ਇਹ ਜ਼ਿਆਦਾ ਉੱਪਰ ਆ ਕਿ ਹੈ ਜੀ?
ਥੋੜਾ ਜਿਹਾ ਉੱਪਰ ਦੱਬਿਆ।
ਤਾਂ ਹੀ ਇਹ ਖਿੱਚ ਹੋ ਜਾਂਦਾ ਵਿਚਾਰਾ। ਹੋਰ ਨਹੀਂ ਕੋਈ ਵੀ ਖਿੱਚ ਹੁੰਦਾ।
ਮਿੱਟੀ ਹੈ।
ਉਹ ਫਿਰ ਮਿੱਟੀ ਦੇ ਵਿੱਚ ਤਾਂ ਪਾਣੀ ਨਿਕਲਣ ਲੱਗ ਗਿਆ ਜਦੇ ਜਦ ਟੁੱਟਿਆ।
ਇਹ ਵੀ ਬਹੁਤ ਛੇਤੀ ਸੁੱਕ ਜਾਂਦਾ ਗਾਰਡ ਜਿਹਾ, ਹੈ ਨਾ ਜੀ? ਲੀਪ ਗਾਰਡ। ਬਸ। ਬਸ ਹੁਣੀ ਦੱਬ ਦੇਣਾ ਇਹਨੂੰ, ਮਿੱਟੀ ਪਾ ਦੇਣੀ ਇਹਦੇ ਤੇ ਹੁਣੀ ਜੀ। ਠੀਕ ਹੈ, ਚਲੋ ਪਾ ਦੇਵਾਂ ਮਿੱਟੀ ਫਿਰ ਮੈਂ।
ਲਓ ਜੀ, ਪਾਰਕ ਕਰਤੀ ਤਿਆਰ ਹੁਣ। ਇਹਦੇ 'ਚ ਹੁਣ ਲਾਵਾਂਗੇ ਘਾਹ। ਐ ਤਰਨੀ, ਘਾਹ ਲਾਉਣਾ।
ਹਾਂਜੀ, ਹਾਂਜੀ।
ਹੋਰ ਫਿਰ?
ਬੂਟੇ ਵੀ ਲਾਉਣੇ।
ਲੈ, ਉਹ ਮੈਂ ਤਾਂ ਕਹਿੰਦਾ ਆਹੀ ਘਾਹ ਲਾ ਲਓ। ਆ ਦੇਖ, ਉਹ ਆਹ ਜਿਹੜਾ ਉੱਗਿਆ ਵਾ ਦੇਖ।
ਇਹਦਾ ਪੱਟਣਾ ਹੈ।
ਪੱਟਣਾ ਥੋੜੋ, ਇਹੀ ਲਾ ਦਿੰਦੇ ਇੱਧਰ। ਜ਼ਰੂਰੀ ਪੈਸੇ ਖਰਾਬ ਕਰਨੇ?
ਕੋਈ ਨਹੀਂ।
ਹੈਂ?
ਘਰ ਤਾਂ ਸੋਹਣਾ ਦਿਖਣ ਲੱਗ ਜੂ ਮੂਹਰੇ ਤੋਂ।
ਲੈ, ਸੋਹਣੇ ਨੂੰ ਪਤਾ ਨਹੀਂ ਕਿਆ ਏ। ਉਹੀ ਵਿਹਲਾ ਪੈਸੇ ਲਵਾਉਂਗਾ। ਆ ਦੇਖਾ ਕਿੰਨਾ ਵਧੀਆ ਉੱਗਿਆ ਬਾਈ, ਇਹਨੂੰ ਕਿਆ ਹੋ ਗਿਆ, ਨਾਲੇ ਕੱਟੀ ਛੱਡਤੀ ਆਪਣੀ।
ਲੈ, ਕੱਟੀ ਦਾ।
ਹਰਾ ਪਿਆ ਨਾਲੇ।
ਉਹ ਨਹੀਂ, ਉਹ ਖਰਾਬ ਆ।
ਉਹ ਇੱਕ ਅੱਧੀ ਮੈਂਸ ਨੂੰ ਕੱਖ ਹੋ ਜੇ ਕਰਨੇ।
ਉਹ ਤਾਂ ਖਰਾਬ ਆ। ਉਹ ਕਿਹੜਾ ਕਿਸੇ ਢੰਗ ਚ ਉੱਗਿਆ ਹੋਇਆ ਹੈ?
ਉਹ ਲੈ, ਉਹ ਵੱਢੇ ਤੇ ਲੋਟ ਆ ਜਾਣਾ।
ਹਾਂ, ਵੱਢੇ ਤੇ ਭਾਵੇਂ।
ਹਾਂ, ਲੈ।
ਲਾਵਾਂਗੇ, ਸਾਈਡਾਂ ਤੇ ਗਮਲੇ ਰੱਖ।
ਦੇਖ ਲੈ, ਕੱਲ੍ਹ ਨੂੰ ਆਪਾਂ ਨੇ ਆਹੀ ਡੱਕੇ ਪੱਟ ਕੇ ਸੁੱਟ ਦੇਣੇ ਵਿੱਚ 10-20 ਦੇ ਚ। ਆਪੇ ਹੋ ਜਾਣਾ ਉਹਨੇ, ਛਾਲਾਂ ਮਾਰ ਦੇਣੇ।
ਹਾਂ।
ਕਾਹਤੇ?
ਨਹੀਂ ਲਾਉਣਾ ਉਹ, ਨਵਾਂ ਲਾਵਾਂਗੇ।
ਚੱਲ ਮਰਜ਼ੀ ਤੇਰੀ, ਮੈਂ ਤਾਂ ਤੈਨੂੰ ਕਹਿੰਦਾ ਵਧੀਆ ਤੇ ਇਹੀ ਹੁਣ ਤਿਆਰ ਹੋ ਗਿਆ ਤਾਂ ਐਨ। ਹੁਣ ਹੀ ਆਪਾਂ ਡੱਕੇ 'ਚ ਪੱਟ ਕੇ ਸੁੱਟ ਦਿੰਦੇ, ਦੇਖ ਲੈ।
ਨਹੀਂ, ਇਹ ਗਲਤ ਹੈ।
ਹੈਂ?
ਵਧੀਆ ਲਾਵਾਂਗੇ।
ਚੱਲ ਠੀਕ ਆ ਫਿਰ, ਕੋਈ ਨਹੀਂ, ਦੇਖਦੇ ਆ ਜੀ। ਇਹਨਾਂ ਨੇ 5-4 ਹਜ਼ਾਰ ਚ ਕੁੰਡਾ ਕਰਾਉਣਾ ਇੱਥੇ ਘਾਹ ਲਵਾ ਕੇ, ਮੈਂ ਤਾਂ ਕਿਹਾ ਤਾਂ ਅਸੀਂ ਕੱਖ ਸੁੱਟ ਦਿੰਦੇ ਆ।
ਚੱਲ। ਸਾਈਡਾਂ ਤੇ ਗਮਲੇ ਰੱਖ ਦਾਂਗੇ।
ਚੱਲ ਠੀਕ ਆ, ਜਿੱਕਣਾ ਲੋਟ ਆ ਕਰ ਲੈ। ਲਓ ਬਾਈ, ਮਲਕੀਤ ਬਾਈਆਂ ਕੋਲ ਪਹੁੰਚ ਗਏ। ਮਿਲੋ ਜੀ। ਸਤਿ ਸ੍ਰੀ ਅਕਾਲ ਜੀ। ਬਿੰਦਰ ਬਾਈ ਵੀ ਆ ਗਿਆ ਹੈ। ਲੱਗੇ ਵੀ ਤੇ ਸਾਫ ਸਫਾਈਆ ਕਰਨ, ਸਮਾਨ ਲਾਤਾ ਅੰਦਰ ਫਿਰ, ਹੈ।
ਸਮਾਨ ਚੱਕਤਾ ਅੰਦਰ, ਉਹਦੇ ਉਧਰ।
ਸਮਾਨ ਸਾਰਾ ਲਾਤਾ ਬਾਈ ਅੰਦਰ ਲਾਈਨ ਚ।
ਲੇਜ਼ਰ ਘਰਾਂ ਲੈ ਗਏ।
ਜਗ੍ਹਾ ਪੈ ਗਈ ਥੋੜੀ। ਐ ਕੀ ਦੀ ਸਾਈਡ ਨਹੀਂ ਆਉਂਦੀ ਹਲੇ।
ਇਹ ਤਾਂ ਪੰਮੇ ਨੇ ਰੋਕਤੇ ਆ।
ਬੰਦੇ ਕਹਿੰਦੇ ਇੱਧਰ ਪਾਓ ਨਾ। ਹੁਣ ਦੱਸ ਕਿਆ ਕਰੀਏ?
ਤੈਨੂੰ ਦੱਸਿਆ ਤਾਂ ਪਾਲ ਪਾ ਲਈ ਜਿਹੜਾ ਸੰਦ ਕੋਈ
ਹੁਣ ਛੱਡਣਾ ਹੀ ਨਹੀਂ ਅਸੀਂ ਕੁਝ।
ਤਰੀ ਆ ਤਵੀਆਂ ਰਹਿਣੀਆਂ ਵਿਚਾਰੀਆਂ।
ਇਹਦੇ ਉੱਤੇ ਤਰਪਾਲ ਪਾ।
ਇਹ ਵੀ ਦੇਖਦੇ ਆ ਕਿਸੇ ਪਾਸੇ ਲਾ ਦੂੰਗੇ ਖੱਲ ਖੁੰਝੇ।
ਹਾਂ, ਦੂਜੇ ਦੇ ਉੱਪਰ ਰੱਖ ਕੇ।
ਉੱਪਰ ਰੱਖ ਦੇ ਕਹਿੰਦਾ।
ਇਹ ਤਾਂ ਧੋ ਗਿਆ ਉਹਨੇ ਸਾਰੀਆਂ।
ਧੋਤੀਆਂ ਵੀ ਤਾਂ।
ਮਾੜਾ ਮੋਟਾ ਹੀ ਲੀਰ ਜੀ।
ਆਉਦੇ ਹੁਣ ਬਾਈ ਉਹ ਰੂਟਾਵੀਟਰ ਉਹਦੇ ਪਾਉਣਾ ਨਹੀਂ ਆਪਾਂ ਨੇ।
ਬਸ ਠੀਕ ਹੈ।
ਉਹ ਲਾਤਾ ਛੋਟੇ ਲੋਡ ਦੀ ਟਰਾਲੇ ਦੇ ਨਾਲ। ਫਾਲੇ ਉਹ ਪਿੱਛੇ ਖੜਾ ਤੇ ਉਹਦੇ ਮੂਹਰੇ ਤਵੀਆਂ।
ਮੇਰਾ ਤਾਂ ਚੱਲੀ ਹੋ ਜਾਣਾ, ਹੁਣ ਤਾਂ ਘਾਹ ਦਾ ਰਹਿ ਗਿਆ। ਮੈਂ ਤਾਂ ਬਿੰਦਰ ਨੂੰ ਹੱਸਦਾ ਤਾਂ ਮੈਂ ਕਿਹਾ ਘਰਦਿਆਂ ਨੂੰ ਵੀ ਮੈਂ ਕਿਹਾ। ਉਹ ਮੈਂ ਕਿਹਾ ਬਿੰਦਰ ਕਹਿੰਦਾ 10 ਰੁਪਏ ਫੁੱਟ ਲਾਉਂਦੀ ਕਹਿੰਦਾ।
ਉਹ ਹਲੇ ਜੋ।
ਉਹ ਮੈਂ ਕਿਹਾ ਆਹੀ ਖੱਬਲ ਲਾ ਲਓ।
ਹੋਰ ਕਿਆ ਲਾ।
ਮੈਂ ਕਿਹਾ ਨਾਲੇ ਇੱਕ ਮੈਂਸ ਦੇ ਕੱਖ ਹੋਏ ਕਰਨੇ।
ਡੀਲਾ ਲੈ
ਉਹ ਨਹੀਂ, ਨਹੀਂ, ਉਹ ਅੰਗਰੇਜ਼ੀ ਘਾਹ ਲਵਾਈ, ਥੋੜੇ ਜਿਹੇ ਪੈਸੇ ਲੱਗੂਗੇ, ਪਰ ਉਹ ਚੀਜ਼ ਆ ਕੋਠੀ ਹੁਣ ਇੰਨਾ।
900 ਫੁੱਟ ਏਰੀਆ ਬਣ ਗਿਆ।
ਫੇਰ ਤਾਂ ਬਹੁਤ ਲੱਗ ਜਾਣੇ।
900 ਫੁੱਟ।
ਹਾਂ, 10 ਰੁਪਏ ਨੂੰ ਕਿੰਨਾ ਹੋ ਗਿਆ? 9000 ਰੁਪਏ ਹੋ ਗਿਆ।
ਅੱਛਾ।
ਉਹ ਫੇਰ ਆ ਘਾਹ ਗਿਆ ਕਹਿੰਦਾ 10 ਖੱਬਲੇ ਆ।
ਠੀਕ ਹੈ।
ਪਰ ਹੁਣ ਜਦ 25 ਲੱਖ ਰੁਪਇਆ ਕੋਠੀ ਪਰ ਲਾਤਾ, ਹੁਣ 9000 ਰੁਪਏ ਪਿੱਛੇ ਨਾ ਨਾ ਕਰ।
ਫਰਕ ਪਤਾ ਪਤਾ ਕਿਆ ਏ? ਇਹ ਆਏਂ ਆ ਵੀ ਹਫ਼ਤੇ ਦਾ ਵੱਢਣਾ ਪੈਣਾ, ਉਹ ਮਹੀਨੇ ਬਾਅਦ ਵੱਢਣਾ ਪੈਂਦਾ।
ਆ ਬੂਟੀ ਲੈ ਆ ਯਾਰ, ਬੂਟੀ ਬਹੁਤ ਟੌਰ ਹੈ। ਠੀਕ ਨਹੀਂ ਗੱਲ?
ਬੰਦਰ, ਕਿਆ ਫਰਕ ਆ ਏ, ਇਹ ਘਾਹ ਵੱਢਣਾ ਪੈਂਦਾ।
ਉਹ ਮੈਂ ਚੱਕਰ ਦੱਸਾਂ, ਮੇਰੀ ਗੱਲ ਸੁਣ।
ਵੱਢਣਾ ਪੈਂਦਾ ਮਹੀਨੇ ਦੋ।
ਚੱਕਰ ਦੱਸਾਂ ਕਿਆ ਏ, ਹੁਣ ਜਿੱਥੇ ਇੰਨੇ ਪੈਸੇ ਲਾਤੇ, ਥੋੜਾ ਜਿਹਾ ਅਟਕ ਕੇ ਲਾ ਦੀਂ।
ਹਲੇ ਰਹਿਣ ਦੇ ਏਦਾਂ ਹੀ।
ਮੈਂ ਤਾਂ ਆਪ ਕਹਿੰਦਾ ਮੈਂ 2 ਮਹੀਨੇ ਕੱਢ ਦੇਣੇ।
ਹਾਂ।
ਇਹਨੇ ਦੂਆ ਜੰਮੇ ਆਉਣਾ, ਉਹਨੂੰ ਉਹੀ ਕੁਛ ਚੰਗਾ ਲੱਗਣ ਲੱਗ ਜਾਣਾ ਆਪਾਂ ਨੇ।
ਆ ਜਾ ਮਸ਼ੀਨ ਘੁੰਮੇਗੀ, ਵਧੀਆ ਲੱਗਣਾ ਉਹੀ।
ਧਿਆਨ ਲਾ ਦੇ ਉੱਤੇ।
ਆਹੋ।
ਨਾ ਠੀਕ ਆ।
ਬਾਸਮਤੀ ਲਾ ਦਿੰਦੇ, ਖਾਣ ਜੋਗੀ ਤਾਂ ਹੋਊਗੀ ਉਹ।
ਨਹੀਂ, ਤੂੰ ਗੱਲ ਕਰ, ਮੈਂ ਮਧਾਣਾ ਨਹੀਂ ਆਉਂਦਾ ਪੱਟ ਕੇ। ਆ ਨਾ ਟਾਇਲ ਪਰ ਵੀ ਚੜ ਗਿਆ। ਉਹਦਾ ਪਾਰਕ ਚ ਲਾਉਣਾ, ਟਾਇਲ ਪਰ ਵੀ ਫਿਰੂਗਾ ਉਹ।
ਲੈ।
ਹਾਂ, ਦੂਆ ਜਿਹੜਾ ਲੰਬਾ ਜਿਹਾ ਜਾਂਦਾ ਵਿੱਚ ਵਿੱਚ।
ਉਹਦਾ ਬਹੁਤ ਵਾਧਾ।
ਉਹ ਨਹੀਂ, ਮੇਰੀ ਗੱਲ ਸੁਣ, ਕੱਢ ਲੈ ਟਾਈਮ ਥੋੜਾ ਜਿਹਾ ਹੋਰ, ਵਧੀਆ ਲਾ ਦੀ ਹੁਣ ਘਾਹ ਇੱਕ ਵਾਰ। ਹੁਣ ਇੰਨਾ ਪੈਸਾ ਲਾਇਆ ਵਾ ਕੋਠੀ ਪਰ, ਉਹੀ ਤਾਂ ਚੀਜ਼ ਹੈ।
ਉਹ ਲਾਉਂਗੇ ਘਾਹ, ਕੋਈ ਨਹੀਂ।
ਹਾਂ।
ਇੱਕ ਗਮਲਿਆਂ ਦੇ ਗਹਿਣੇ ਪਏ ਵੀ ਆ।
ਗਮਲੇ ਤੈਨੂੰ ਦਵਾ ਲਿਆਉਂਗਾ ਮੈਂ।
ਗਮਲੇ ਲਿਆ, ਦਵਾ ਲਿਆ, ਅਸੀਂ ਫੁੱਲ ਲਿਆਉਣੇ ਆ।
ਫੁੱਲ ਲਿਆਉਣੇ?
ਉਹ ਯਾਰ, ਮੈਂ 1000 ਰੁਪਈਏ ਦੇ ਲਿਆਇਆ ਤਾਂ ਉਦਣ ਖਾਸੇ ਆ ਗਏ ਤੇ ਗਮਲੇ।
ਗਮਲੇ।
ਹਾਂ।
ਉਹਨਾਂ ਫੁੱਲ ਵੀ ਲੱਗਣਾ ਚਾਹੀਦਾ ਕੋਈ।
ਹਾਂ, ਉਹ ਪਏ ਆ ਪਹਿਲਾਂ।
ਨਹੀਂ ਪਏ ਆ, ਮਿੱਟੀ ਪਾ ਕੇ ਰੱਖੇ ਪਏ ਆ।
ਪਹਿਲਾਂ ਲਾਤੇ ਤੇ ਸੁੱਕ ਗਏ।
ਜੰਮਿਆ ਜਿਹੜਾ ਕੱਖ ਮੈਂ ਮਿੱਟੀ ਮੈਂ ਆ ਗਿਆ, ਮਿੱਟੀ ਮੈਂ ਉਹ ਜੰਮਿਆ ਆ ਅਗਲਾ।
ਅਗਲਾ।
ਆਪ ਜੰਮਣਾ ਹੀ ਉਹਨੇ।
ਆਹ ਦੇਖ ਉਧਰ ਲੋਗੋ ਮਲਕੀਤ ਬਾਈ ਵਾਲਾ ਖਰਾਬ ਹੋ ਗਿਆ।
ਪਾਣੀ ਪੈ ਗਿਆ ਉਹ ਚ।
ਹੁਣ ਜਾਣਾ ਪਰਸੋਂ ਨੂੰ ਡਾਕਟਰ ਕੋਲ ਫੇਰ ਇਹ।
ਪਾਣੀ ਪੈ
ਖੜਾ ਕੇ ਆਉਣਾ ਉਹਦੇ ਕੋਲ। 2 ਦਿਨ ਲਿਆਈ ਕਹਿੰਦਾ, 2 ਦਿਨ ਛੱਡ। ਹੈਂ?
ਲਾਈਟਾਂ 'ਚ ਵੀ ਪਾਣੀ।
ਉਹ ਫਿਰ ਧੁਆਈ ਚੰਗੀ ਹੋਈ ਆ। ਆ ਤਾਂ ਸੁੱਕ ਜਾਣਾ, ਇਹ ਤਾਂ ਕੱਲ ਨੂੰ ਸੁੱਕ ਜਾਣਾ ਪਾਣੀ। ਪਰ ਇਹਦਾ ਐਂ ਦੇਖ ਲੈ, ਉਹਨੇ ਕਿਹਾ ਤਾਂ ਮੈਨੂੰ, ਕਹਿੰਦਾ ਜਿਸ ਤਰ੍ਹਾਂ ਮਰਜ਼ੀ ਕੱਦੂ ਕਰੀ ਜਾਈਂ, ਧੋਈ ਜਾਈਂ, ਖਰਾਬ ਨਹੀਂ ਹੋਊਗੀ। ਦੇਖ ਲੈ, ਉਹੀ ਜੋ ਫੇਰ ਨਿਕਲ ਆਈ ਧੋਏ ਤੇ ਕੱਪੜਾ।
ਔਰ ਆਹ ਖਰਾਬ ਹੋ ਗਿਆ ਜੀ, ਗੱਲ ਸਾਰੇ ਆਪਣੇ
ਬਕਸਾ ਇਹ ਤਾਂ ਜ਼ਿਆਦਾ ਹੋ ਗਿਆ ਤਾਂ ਜਾਂ ਤਾਰਿਆ ਜਾਣਾ ਉਹਦੇ ਕੋਲ ਕਰਵਾ ਦੂੰ।
ਟਾਕੀ ਲਵਾ ਦੇ।
ਟਾਕੀ ਲਵਾ ਦੇ।
ਕੋਕੇ ਲਵਾ ਦੀ, ਕੋਕੇ ਲਵਾ ਕੇ ਨਾ, ਆਹ ਇਤਨਾ ਕੋਕੇ ਆ।
ਹਾਂ।
ਇੱਥੇ ਨੂੰ ਤਾਂ ਐਨ ਡਿਜ਼ਾਈਨ ਦੀ ਬਣਾ ਦੇ ਇੱਕ ਦੂਜੇ ਦਾ।
ਕਰ ਦੇਣਾ ਉਹਨੇ ਆਪੇ, ਮੈਂ ਛੱਡ ਕੇ ਆਉਣਾ ਉਹਦੇ ਕੋਲ।
ਪਲਾਸਟਿਕ ਦੇ ਲਵਾ ਦੀ।
ਛੱਡ ਕੇ ਆਉਣਾ ਉਹਦੇ ਕੋਲ।
ਇਹੀ ਕੱਪੜੇ ਦੇ, ਉਹਨੇ ਕੋਕੇ ਨਾਲ ਐਨ
ਪਲਾਸਟਿਕ ਚੜ ਜਾਂਦਾ, ਅੱਗੇ ਨੂੰ ਵੀ ਲੋਟ ਰਹੂਗਾ।
ਆਹੋ।
ਕਹਿ ਦੂੰਗਾ ਉਹਨੂੰ, ਉਹਨੇ ਲਾ ਦੇਣਾ।
ਉਹਨੂੰ ਮੈਂ ਕਹੀ ਗਿਆ, ਮਹਾਂ ਤੂੰ ਨਾ ਕੱਦੂ ਜੀ ਦੇ ਤੇ ਤਰਪਾਲ ਪਾ, ਕਾਗਜ਼ ਕਾਲਾ।
ਉਹ ਲੋੜੇ ਨਹੀਂ ਯਾਰ, ਠੀਕ ਤਾਂ।
ਠੀਕ ਤੇ ਹੁਣ ਕਿਆ ਸੁੱਟਦੇ ਤੇ ਕੁਝ 2 ਕਿਲੋ ਤਾਂ ਮਿੱਟੀ ਕੱਢੀ ਡੈਕ ਚ ਤੇ।
ਫੇਰ?
ਖਰਾਬ ਹੋ ਗਿਆ ਡੈਕ ਮੇਰਾ।
ਕੁਛ ਨਾ ਕਰ, ਇਹਨੂੰ ਕੱਦੂ ਕੱਦੂ ਤਾਰ ਦੇ ਕਰ, ਇੱਕ ਛੋਟਾ ਜਿਹਾ ਰੱਖ ਲੈ।
ਲੋੜੇ ਨਹੀਂ ਹੈਗੀ, ਤਾਰ ਕੇ ਰੱਖ ਦੇ ਕਰਨਾ ਆ।
ਹਾਂ, ਕੱਦੂ ਕੱਦੂ ਤਾਰ ਤਾ।
ਇੱਕ ਸਾਲ ਛਤਰੀ ਦਾ ਪੰਗਾ ਪੈਣਾ, ਜਾਂ ਤਾਂ ਛਤਰੀ ਵੀ ਦੂਈ ਹੋਵੇ ਨਾਲ।
ਇਹੀ ਛਤਰੀ ਜੀ ਇੱਕ ਛੋਟਾ ਜਿਹਾ ਸਿੰਪਲ ਜਿਹਾ ਬਣਾ ਲੈ।
ਆਹੋ, ਇਹ ਵੀ ਆ।
ਕਿਹੜੀ ਛਤਰੀ ਦਾ ਪੰਗਾ ਪੈਣਾ ਬਈ?
ਇਹ ਤਾਂ ਬਈ ਐਡਾ ਬੜਾ ਕਹਿੰਦਾ, ਐਡਾ ਬੜਾ ਛੋਟਾ ਲਵਾ ਲਾ। ਮੈਂ ਕਿਹਾ ਊਂ ਤਾਂ ਕੀ ਸੁਣਨੇ ਆ, ਚੱਲ
ਛਤਰੀ ਦਾ ਪੰਗਾ ਕਾਹਦਾ ਪੈਣਾ? ਉਹ ਉੱਪਰਲੀ ਛਤਰੀ ਖੋਲ ਦੇ।
ਆਇਆ ਹੁਣ ਤੇਰੇ ਇੰਨੇ ਪੈਸੇ ਲੱਗੇ ਵੇ ਆ, ਜੇ ਖਰਾਬ ਹੋ ਗਿਆ ਚੰਗਾ ਜਿਹਾ ਨਹੀਂ।
ਦੂਈ ਛਤਰੀ ਲੈ ਲੈ।
35,000 ਰੁਪਇਆ ਲੱਗ ਲਿਆ ਤਾਂ ਮੇਰਾ।
ਓ, ਦੂਈ ਛਤਰੀ ਲੈ ਮੈਂ ਬਰਸਾਤ ਵਾਲੀ ਉੱਪਰ
ਬੰਨ ਬਰਸਾਤ ਵਾਲੀ। ਇਹਦੇ ਉਹ ਵੀ ਇਹਦੇ ਪਰ।
ਧੁੱਪ ਤੇ ਹੀ ਰਹਿ ਜਾਣਾ।
ਉਹ ਮੈਂ ਖੋਲ ਤਾਂ ਲੇਜ਼ਰ ਲੂਜ਼ਰ ਵਾਲਾ, ਉਹ ਵੀ ਖੋਲ ਕੇ ਰੱਖ ਦੇਣਾ ਹੁਣ। ਹੁਣ ਕਿਹੜਾ ਹੋਣੇ ਆ, ਮੀਂਹ ਪੈਣ ਲੱਗ ਗਏ।
ਚਾਰ ਨਾੜਾ ਫਿੱਟ ਕਰ ਲਈ ਜੀ ਆ।
ਜਦੇ ਹਾਂ, ਹੁਣ ਦੂਆ ਸਫਾਈ ਕਰ।
ਚੱਲਣਾ ਕੰਮ ਹੁਣ।
ਚੱਲਣਾ ਤੈਂ, ਸਭ ਤੋਂ ਪਹਿਲਾਂ ਤੇਰੀ ਆਉਣਾ ਜਦੋਂ ਬੂਟੇ ਪਟਾਉਣੇ ਆ।
ਕੱਸ ਨੂੰ ਉਹਨੂੰ 2 ਮਿੰਟ ਦਾ ਕੰਮ ਹੈ।
ਕੋਈ ਚੱਕਰ ਨਹੀਂ ਹੈਗਾ।
ਹੁਣ ਤਾਂ ਅਗਲਾ ਬਰਸਾਤ ਮੈਂ ਮਿੱਟੀ ਨਹੀਂ ਰੁੜਦੀ ਬਾਈ, ਕਹੀ ਤਾਂ ਜਾਂਦਾ ਅਗਲਾ ਮਿੱਟੀ ਨਹੀਂ ਰੁੜਦੀ, ਅਗਲਾ ਕਹਿੰਦਾ ਫਿਰ ਟਾਈਮ ਜ਼ਿਆਦਾ।
ਗਿੱਲੀ ਮਿੱਟੀ ਰੁੜਦੀ ਨਹੀਂ ਬਾਈ।
ਰੁੜਦੀ ਨਹੀਂ ਮਿੱਟੀ।
ਜਿਹੜਾ ਸੁੱਕੇ ਦਾ ਲੇਜ਼ਰ ਸੁੱਕੇ ਦਾ ਹੀ ਆ।
ਸੁੱਕੇ ਵਾਲਾ ਸੁੱਕੇ ਵਾਲਾ ਹੀ ਆ।
ਜਿਹੜਾ ਸੁੱਕੇ ਵਾਲਾ ਕੰਮ ਸੁੱਕੇ ਵਾਲਾ ਹੀ ਆ, ਗਿੱਲੇ ਵਾਲਾ ਗੁੰਨਣ ਵਾਲਾ ਕੰਮ ਹੋ ਜਾਂਦਾ।
ਬਾਈ ਮਿੱਟੀ ਉੱਥੀ ਭਰੀ ਜਾਂਦਾ ਕਰਾ, ਉੱਥੀ ਭਰੀ ਜਾਂਦਾ।
ਨਾ ਖੂੰਜੇ ਲੱਗਣ ਸਵਾਰ।
ਪਨੀਰੀ ਤਾਂ ਨਹੀਂ ਬਚੀ, ਬਚ ਗਈਆਂ ਚਾਰ ਗੁੱਛੀਆਂ।
ਉਹ ਬਚੇ ਵੇ ਕਾਲੇ ਨੂੰ।
ਦਵਾੜ ਦੀ ਬਚੀ ਹੋਈ ਤੀ।
ਇੰਨੀ ਪਨੀਰੀ ਬਚ ਗਈ?
ਹਾਂ, ਕਾਲਾ ਚੱਕ ਲੈ ਗਿਆ। ਨਤਈਏ ਨੇ ਫੋਨ ਕਰਿਆ, ਕਹਿੰਦਾ ਉਹਨੂੰ ਕਹਿ ਲੈ ਜਾਵੇ ਪਿੰਨੀ ਦੀ।
ਉਰੇ ਤਾਂ ਹੋਰ ਲੈ ਗਿਆ ਚੱਕ ਅੱਛਾ ਜੀ।
ਹਾਂ, ਦਵਾੜ ਦੀ ਲੈ ਗਿਆ ਹੋਰ।
ਪੱਟੀ ਵੀ ਵਿੱਚੋਂ ਹੀ ਕਹਿੰਦਾ ਮੈਂ।
ਬਹੁਤ ਚਾਰ ਬੂਟੇ ਹੋਈਆਂ।
ਮੈਨੂੰ ਫੋਨ ਕਰਿਆ ਨੇ ਤਈਆਂ ਜਾਂ ਲੱਗੀ, ਕਹਿੰਦਾ ਦਵਾੜ ਕੀ ਪਨੀਰੀ ਬਚ ਗਿਆ, ਕਹਿੰਦਾ ਕਾਲੇ ਕੋ ਬਤਾ ਦੋ, ਲੈ ਜਾਏਗਾ।
ਉਹਨਾਂ ਨੇ ਵੀ ਡਰਦਿਆਂ ਨੇ ਵੱਧ ਪੱਟ ਲਈ ਵੀ ਕੱਲ ਨੂੰ ਇਹਨੇ ਗਾਲਾਂ ਵੀ ਕੱਢਣੀਆਂ, ਮੈਂ ਕਿੱਥੇ ਤੇ ਲਿਆਵਾਂ।
ਖੜਾ ਛਡਾਉਣ ਵੀ
ਫੁੱਲ ਦੇਖ ਲੈ ਕਿੰਨੇ ਬਣਾ ਕੇ ਗਏ, ਵਿੱਚ ਵੀ ਲਾਸਟ ਲਾ ਕੇ ਚੱਲੇ ਆ। ਫੁੱਲ ਦੇ ਕਿੰਨੇ ਬਣਾ ਕੇ ਗਏ।
ਉਹ ਫੁੱਲਾਂ ਦਾ ਫਾਇਦਾ ਉਹਨਾਂ ਦਾ, ਜਿੱਥੇ ਡੱਕਾ ਮਰਿਆ ਹੋਇਆ ਉੱਥੇ ਤੇ ਕੱਢ ਆਪਣੇ ਦੋ ਟੱਕੇ ਲਾ
ਮੈਂ ਲਾਇਆ ਮੰਡਮਾ, ਛੱਡੇ ਹੋਏ ਦੋ ਤਿੰਨ ਜਗ੍ਹਾ ਇਹਨਾਂ ਨੇ।
ਇਹ ਫੁੱਲ ਦਾ ਮੈਂ ਕਹਿੰਦਾ ਹਰੇਕ ਕਿੱਲੇ ਪੰਜ ਸੱਤ ਲਵਾ ਦੇਵੇ ਇਹਨਾਂ ਤੇ।
ਦੂਰ ਦੂਰ ਹੈ।
ਹਾਂ।
ਸੁੱਕਦਾ ਨਹੀਂ ਬਾਈ ਇਹ।
ਹੁਣ ਸੁੱਕ ਗਿਆ, ਖਰਾਬ ਹੋ ਗਿਆ ਉੱਥੇ।
ਇਹ ਖਰਾਬ ਨਹੀਂ ਹੁੰਦਾ ਇਹ।
ਇਕੱਠਾ ਲਾਤਾ।
ਹਾਂ, ਫੇਰ।
ਤਾਂ ਉਹਨੇ ਸੁੱਕ ਜਾਣਾ, ਹਾਂ। ਮੈਂ ਖੜਾ ਕੇ ਲਾਇਆ।
ਉਹਦੇ ਖੰਡਾ ਕੇ ਲਾਏ ਪਏ, ਉਹ ਦੇਖ।
ਉਹਦੇ ਖੜਾ ਕੇ ਗਏ ਗਏ ਰਹਿਣਾ, ਜਿੱਥੇ ਡੱਕਾ ਮਰਿਆ ਉੱਥੇ ਕੱਢ ਕੇ ਲਾ ਦੇ।
ਮਰਦਾ ਨਹੀਂ ਡੱਕਾ।
ਮਰਦਾ ਤਾਂ ਹੈ ਨਹੀਂ, ਪਾਣੀ ਲਾਇਆ ਨਹੀਂ ਅੱਜ, ਕੱਲ ਨੂੰ ਲਾਉਂਗੇ ਇਹਨੂੰ।
ਬਸ ਪਾਣੀ ਲਾ ਕੇ ਦਵਾਈ ਪਾ ਦੋ ਸਵੇਰੇ ਇਹਦੇ ਚ। ਡਾਇਆ ਇੱਕ ਦੋ ਦਿਨ ਅਟ ਕੇ ਪਾਈ।
ਪਾਉਣਾ ਹੀ ਨਹੀਂ ਹਲੇ। ਜਿੱਦਣ ਖੜਾ ਹੋ ਗਿਆ ਡੱਕਾ ਐਨ, ਉਦਣ
ਜਿਹੜਾ ਐਨ ਡੱਕਾ ਕਾਇਮ ਹੋ ਗਿਆ ਉੱਪਰ ਨੂੰ।
ਇਹ ਵੀ ਡਾਈ ਨਹੀਂ ਤੇ ਫਿਰ ਕਮਾਲ ਕਰਨਾ।
ਹੋਰ ਕਿਆ।
ਹੋਰ ਕਾਸੀ ਨੇ ਨਹੀਂ ਕਰਨਾ, ਜਾਲਾ ਬਣਾਉਣਾ ਜਿਹੜਾ ਤੇਰਾ, ਡਾਈ ਨੇ ਬਣਾਉਣਾ।
ਭਈਏ ਵੀ ਸਾਲੇ ਨਾ, ਅਗਲੇ ਦਿਨ ਟਾਈਮ ਪਰ ਗਲ ਚ ਅੰਗੂਠਾ ਦਿੰਦੇ ਆ। ਕੱਲ ਦੇਖ ਕੇ ਕਹਿੰਦੇ, ਅਸੀਂ ਕਹਿੰਦੇ 4 ਦਿਨ ਨਹੀਂ ਆਉਣਾ, ਕੱਲ ਸਵੇਰ ਦੀ ਗੱਲ ਆ ਇਹ।
ਆਹੋ।
ਕਹਿੰਦੇ 4 ਦਿਨ ਨਹੀਂ ਸਰਦਾਰ ਜੀ ਆਉਂਦੇ। ਹਾਂ। ਸ਼ਾਮ ਨੂੰ ਕਹਿੰਦੇ ਕੱਦੂ ਕਰੋ ਜੀ।
ਕਹਿੰਦਾ ਤੇਰੇ ਖਾਤਰ ਸਰਦਾਰ ਜੀ, ਕਹਿੰਦਾ ਮੈਂ ਜਵਾਬ ਦਿੱਤਾ।
ਕਾਲੀ ਕਾਲੀ ਮੈਂ ਭਈਏ ਲਿਆ, ਅਗਲਾ ਕਾਲਾ ਕਹਿੰਦਾ ਖਬਰੇ ਇਹੀ ਇਹ ਅੱਗੇ ਇੱਕਣਾ ਕਰਦੇ ਆ। ਇਹ ਭਈਆਂ ਦੀ ਗਲਤੀ ਹੈ ਦੀ। ਕਾਲਾ ਵਿਚਾਰਾ ਭਈਏ ਲੈ ਕੇ ਆਇਆ ਫਿਰ।
ਮੈਂ ਕਿਹਾ ਮੈਂ ਪੱਟ ਲੈ ਯਾਰ ਪਨੀਰੀ।
ਪੱਟਣੀ ਦੀ ਯਾਰ।
ਅੱਛਾ।
ਨਹੀਂ ਅਗਲਾ ਕਹਿੰਦਾ ਜਾਣ, ਇਹ ਕਹਿੰਦਾ ਮੈਂ ਵਾਹ ਲੈਣੀ ਫਿਰ। ਉਹ ਭਈਏ ਲੈ ਕੇ ਆਇਆ।
ਉਹ ਤਾਂ ਫਿਰ ਨਹੀਂ ਛੱਡ ਕਿੱਥੇ।
ਇਹ ਭਈਏ
ਉਹ ਚੱਲ ਉਹਨੇ ਵੀ ਨਹੀਂ ਤਾਂ 5 ਦਿਨ ਰੜਕਾ ਰੱਖਣਾ ਤਾਂ ਨਾਲ ਦੀ ਨਾਲ ਉਹਨੇ ਲਾਤੇ, ਲੱਗੇ ਪਏ ਬੰਦੇ ਲਾਉਣ ਉਹਦੇ।
ਉਹ ਲੱਗ ਗਿਆ, ਥੋੜਾ ਜਿਹਾ ਰਹਿ ਗਿਆ।
ਹਾਂ, ਵਧੀਆ ਲੱਗ ਗਿਆ।
ਕਾਲੇ ਨੂੰ ਕਹਿ ਤਾ ਸੀ, ਕਾਲੇ ਦੇ ਵੀ 5 ਦਿਨ ਨੂੰ ਆਉਣਾ।
ਅੱਜ ਲਵਾਈ ਸ਼ੁਰੂ ਹੋਈ, ਸਮਝ ਲੈ ਵੀ 25 ਕੁ ਦਿਨ ਹੋਏ ਆ। ਜਿਹੜੇ 15-16 ਤਰੀਕ ਦੇ ਧਾਨ ਲੱਗੇ ਪਏ ਆ, 30, 20, ਹਾਂ।
ਬੂਝਾ ਕਰ ਗਏ।
ਬੂਝਾ ਕਰ ਗਏ ਐਨ।
ਮੇਰੇ ਵਾਲੀ ਜੀਰੀ ਬਹੁਤ ਟੌਪ ਦੀ ਖੜੀ ਪਰ।
ਦੇਖ, ਆਹ ਜੀਰੀ ਮਾੜੀ ਆ।
ਬਿੰਦਰ ਵਾਲੀ
ਬਿੰਦਰ ਵਾਲੀ ਜੀਰੀ।
ਆ 110 ਖੜੀ ਆ, ਦੇਖ ਲੈ ਬਾਈ ਐਨ। ਆ ਦੇਖੋ, 110 ਖੜੀ ਆ।
ਫਰਕ ਹੈ।
ਉਰੇ ਨਹੀਂ ਨਾ ਆਪਣੇ ਕੱਦੂ ਬਾਈ, ਉਹ ਚੱਲ ਜਾਂਦਾ, ਮੰਡ ਮੁੰਡ ਚ ਨਹੀਂ ਚੱਲਦਾ ਕੰਮ।
ਨਹੀਂ, ਮੰਡ ਚ ਨਹੀਂ ਚੱਲਣਾ।
ਹਾਂ।
ਮੰਡ ਚ ਤਾਂ ਮਤਲਬ ਹੀ ਨਹੀਂ ਹੈਗਾ।
ਅਸੀਂ ਅੱਗੇ ਫਾਲੀਆਂ ਨਾਲ ਕੱਦੂ ਕਰ ਦਿੰਦੇ ਤੇ ਮੈਸੀ ਹੁੰਦਾ ਤਾਂ ਯਾਰ, ਪਾਣੀ ਪੂਰਾ ਕਰਦੀ ਮਰ ਜਾਂਦੇ ਤੇ ਅਸੀਂ। ਹੁਣ ਮੋਟਰ ਵਿਹਲੀ ਖੜੀ, 4 ਦਿਨ ਹੋ ਗਏ।
ਉਹੀ ਕਹਿੰਦਾ, ਜਿੱਕਣ ਆਪਣੇ ਉਰੇ ਜ਼ਮੀਨ ਵਧੀਆ ਨਾ ਇਹ, ਆਪਾਂ ਤਾਂ ਗਾਹਾਂ ਨੂੰ ਇਹੀ ਸਿਸਟਮ ਰੱਖੇ ਕਰਨਾ ਬਾਈ।
ਬਸ ਲੇਜ਼ਰ ਕਰਾ ਕੇ ਛਲਾ ਦੇ ਬਸ।
ਲੇਜ਼ਰ ਕਰਾ, ਹਲਾਂ ਕੇ ਬਾਹ, ਆਪਣੀ ਰੂਟਾਵੀਟਰ ਫੇਰ ਦੇ, ਬਸ ਪਾਣੀ ਛੱਡ।
ਚੱਲ ਮੈਨੂੰ ਕੰਮ ਦਊਂਗੇ ਲੇਜ਼ਰ ਦਾ ਵੀ ਗਾਹਾਂ ਨੂੰ।
ਲੇਜ਼ਰ ਤਾਂ ਕਰਾਏਗਾ ਨਾ।
ਲਾਈਟ ਵੀ ਆਪਣੀ ਆ ਬਾਈ, ਆਹ ਜਿਹੜੀ 24 ਘੰਟੇ ਵਾਲੀ ਹੈ।
ਹੋਰ ਪਾਸੇ ਨਹੀਂ ਹੈਗੀ।
ਆਹ ਚੱਕ ਲਾ, ਕਹਿੰਦੇ ਮਸੀਂ ਆਉਂਦੀ 8 ਘੰਟੇ।
ਫੁੱਫੜ ਕਹਿੰਦਾ ਲਾਈਟ ਨਹੀਂ ਆਉਂਦੀ ਸਾਡੇ।
ਲਾਈਟ ਨਹੀਂ ਆਉਂਦੀ, ਕਹਿੰਦਾ 8 ਘੰਟੇ।
ਸਾਡੇ ਭੱਜਦੀ ਆਉਂਦੀ ਵਾ।
ਮੈਂ ਸਾਡੇ ਤਾਂ ਹਨੇਰੇ ਲੈਂਦੇ।
ਉਹ ਚੱਕਰ ਦੱਸਾਂ ਕਿ ਆਪਣੇ ਲੋਡ ਨਹੀਂ ਹੈਗਾ।
ਭਰਾਵਾ, ਤੂੰ ਵੀਡੀਓ 'ਚ ਨਾ ਕਹੀ ਜਾ, ਕਿਤੇ ਸੁਣ ਲਵੇ ਕੋਈ।
ਵੀਡੀਓ ਕਰਕੇ ਹੀ ਆਉਂਦੀ ਹੈ ਇਹ। ਕਰਾਤੀ ਕਿ ਨਹੀਂ, ਇੱਕ ਦਿਨ ਬੰਦ ਕਰਾਈ ਕਿ ਨਹੀਂ ਤੁਹਾਡੀ? ਕਹਿੰਦੇ ਸਾਡਾ ਬਹੁਤ ਲਾਈਟ ਆਉਂਦੀ, ਮੰਨ ਲਾ ਫਿਰ ਬਰਲੇ ਕਿ ਨਹੀਂ ਆਊਗੀ, ਦੂਏ ਦਿਨ ਬਰਲਾ ਚੱਲਣ ਲੱਗ ਗਿਆ। ਤੁਹਾਡੇ ਮਾਲਾਂ ਵਾਲੀ ਸਤਿ ਸ੍ਰੀ ਅਕਾਲ। ਆਹੋ, ਠੀਕ ਆ ਗੱਲ।
ਉਹ ਚੱਲਦੀ ਆ ਬਾਈ।
ਵੀਡੀਓ ਕਰਕੇ ਚੱਲਦੀ ਆ ਫਿਰ ਉਹ।
ਇਹਦੀ ਚੱਲਦੀ ਆ।
ਸਾਰੇ ਬਿਜਲੀ ਵਾਲੇ ਦੇਖਦੇ ਆ। ਹੋ।
ਤੇਰੀ ਪਹੁੰਚ ਜ਼ਿਆਦਾ ਏ।
ਸਾਰੇ ਪੁਲਿਸ ਵਾਲੇ।
ਮੋਦੀ ਦਾ ਹੀ ਦੇਖਦਾ, ਕਈ ਕਈ ਰਕਾ ਮੋਦੀ ਦਾ ਹੀ ਦੇਖਦਾ।
ਹਾਂ। ਖੇਤੀਬਾੜੀ ਮਹਿਕਮੇ ਮੈਂ ਚਲੇ ਗਏ ਕਿਤੇ ਨਾ ਉੱਥੇ ਰੋਪੜ। ਕਹਿੰਦਾ ਆਇਆ ਆਇਆ ਬਲਕੀਤ ਬਾਈ ਆ ਗਿਆ, ਕਾਲਾ ਬਾਈ ਆ ਗਿਆ, ਮੈਂ ਆ ਗਿਆ, ਆ ਗਿਆ।
ਗਾਹ ਮੈਂ ਕਿ ਮੈਂ ਤਾਂ ਜਾਣਦੇ ਹੁਣ।
ਫਿਰ ਜ਼ਿਆਦਾ ਹੀ ਚੱਲਦੀ ਆ ਬਾਈ ਇਹਦੀ। ਉਹੀ ਤਾਂ ਚੱਕਰ।
ਉਹ ਆਪਣੇ ਬਾਈ ਹੁਣ ਮੋਟਰਾਂ ਵਿਹਲੀਆਂ ਖੜੀਆਂ ਸਾਰੀਆਂ।
ਚੱਲਦੀ ਨਹੀਂ ਬਾਈ।
ਹਾਂ।
1 ਘੰਟਾ ਮਸਾਂ ਚਲਾਉਂਦੇ ਸਾਰੀ ਦਿਹਾੜੀ ਚ।
ਬਸ। ਤਾਂ ਹੀ ਫਿਰ ਆਪਣੇ ਲੋਡ ਨਹੀਂ ਪੈਂਦਾ। ਹੁਣ ਉਧਰ 8 ਘੰਟੇ ਆਉਂਦੀ ਆ, ਸਾਰੀਆਂ ਚੱਲਦੀਆਂ ਮੋਟਰਾਂ, ਉਹ ਤਾਂ ਹੀ ਉੱਥੇ 8 ਘੰਟੇ ਹੀ ਦਿੰਦੇ ਪੂਰੀ।
ਜ਼ਿਮੀਂਦਾਰ ਵੀ ਦੁਖੀ ਹੈ ਜੀ, ਰਾਤ ਦੀ ਵਾਰੀ ਆ, ਸਾਰੀ ਰਾਤ ਨਿਗਾਹ। ਹੁਣ ਤੁਸੀਂ ਮੰਡ ਚ ਕਦੇ ਰਾਤ ਨੂੰ ਗਏ ਆ?
ਅਸੀਂ ਗਏ ਹੀ ਨਹੀਂ।
ਹੁਣ ਮੌਜ ਨਾਲ ਸੌਂਦੇ ਆ।
ਉਹ 10 ਰੁਪਏ ਦਾ ਬੱਲਬ ਵੀ ਬਾਜਾ ਹੋਇਆ ਪਿਆ ਬਣ ਬਣ ਕੇ।
ਆਹ ਉਹਦੇ, ਹਾਂ, ਉਹਦੇ। ਬੰਦੇ ਨਹੀਂ ਹੁੰਦਾ, ਕਿਸੇ ਘੜੀ ਨਹੀਂ ਬੰਦ ਹੁੰਦਾ।
10 ਰੁਪਏ ਦਾ ਬੱਲਬ ਹੈ ਇਹ। ਇਹ ਕਹਿੰਦਾ ਨਹੀਂ ਨਹਾੜਦੀ, ਠੰਡੇ ਨਹੀਂ ਹੁੰਦਾ ਇਹ।
ਤੁਸੀਂ ਭਜਾਉਣਾ ਚਾਹੁੰਦੇ, ਭੱਜੀ 1 ਘੰਟਾ ਭੱਜੀ ਹੁਣ।
ਪੈਨੀ ਦਾ ਕਿਆ ਸਾਣ ਦੇ ਆ ਇਹ?
1 ਘੰਟਾ।
ਉਹਦਾ ਮਾੜੀ ਮੋਟੀ
ਉਹ ਹੁਣ ਤਾਂ ਆਏਂ ਆ ਬਾਈ, ਜਦ ਤੇਰਾ ਜੀ ਕਰਦਾ ਆਪਣਾ ਘੰਟਾ ਪਾਣੀ ਪਾਇਆ ਬਸ।
ਸਭ ਤੋਂ ਵਧੀਆ ਉਹ।
ਮਹੀਨਾ ਕੁ ਹੋਰ 15 ਦਿਨ ਲਾ ਗਈ, ਇਹ ਜੀਰੀਆਂ ਪਲ ਗਈਆਂ ਬਸ।
15 ਦਿਨ ਕਿਆ, ਮੀਂਹ ਹੀ ਨਹੀਂ ਪਿਆ ਹੈਗਾ, ਨਹੀਂ ਤਾਂ ਹੁਣ ਨੂੰ ਕੱਦੀਆਂ ਪਲ ਗਈਆਂ ਤੀਆਂ। ਮੀਂਹ ਤੇ ਤੂੰ ਹੀ ਨਹੀਂ ਪੈਣ ਦਿੰਦਾ, ਮੀਂਹ ਤਾਂ ਅਸਲ 'ਚ ਇਹੀ ਨਹੀਂ ਪੈਣ ਦਿੰਦਾ।
ਬਾਈ, ਮੈਨੂੰ ਤਾਂ ਘਾਟਾ ਪਿਆ ਪਿਛਲੇ ਸਾਲ। ਸਾਨੂੰ ਹੱਥ ਲੱਗੇ ਵੇ ਆ। ਮੈਂ ਤਾਂ ਕਹਿੰਦਾ ਵੀ ਜਿੰਨਾ ਕੁ ਪੈ ਲਿਆ ਬਹੁਤ।
ਬੱਤ ਬੱਤ ਠੀਕ ਆ।
ਬੱਤ ਬੱਤ
ਠੀਕ ਆ, ਬਹੁਤ ਲੋਟ ਆ ਸਾਡੇ ਚੋਈ ਵਾਲੇ।
ਆਹ, ਮੇਰੀ ਗੱਲ ਸੁਣ, ਹੁਣ ਤੁਹਾਡੇ ਸਹੀ ਪਿਆ ਹੈ ਨਾ, ਗੰਨਿਆਂ ਦਾ ਫਾਇਦਾ ਹੁੰਦਾ, ਫਿਰ ਤੁਸੀਂ ਜ਼ਿਆਦਾ ਪਾਣੀ ਚਲਾ ਕੇ ਗੱਲ ਜਿਹੜਾ ਮੈਂ ਦੱਸ।
ਹੈ ਤਾਂ ਸਾਨੂੰ ਤਾਂ ਨੁਕਸਾਨ ਆਏ ਤਾਂ।
ਬਸ ਫਿਰ।
ਉਹ ਮੈਂ ਗੱਲ ਕਰਦਾ ਉਹਨੂੰ ਸਭ ਪਤਾ ਯਾਰ।
ਠੀਕ ਹੈ, ਇੰਨਾ ਕੁ ਪਈ ਆ ਸਾਡੇ।
5-7 ਦਿਨ ਬਾਅਦ ਫੇਰ ਪਾ ਦੇਣੇ ਨੇ। ਉਹ ਇਹਨੂੰ ਐ ਬਰਾਬਰ ਨੂੰ ਹੁਣ ਸੁਣਦਾ ਤਾਂ ਵੀ ਪਿਛਲੇ ਸਾਲੇ ਰਗੜ ਹੋਏ ਚੰਗੇ। ਵੀ ਐਤਕੀ ਨਹੀਂ, ਐਤਕੀ ਇਹਨਾਂ ਨੂੰ ਲੱਗਣ ਦੇ ਤੇਰੇ ਕੰਮ।
8-9 ਤਰੀਕ ਆਉਣੇ ਵਾਲੀ ਆ।
ਆਏ ਤਾਂ ਤੇ ਪੰਮੇ ਤੇ ਤਕੜੇ ਤੇ ਜਿਹੀ ਉਹ ਖੜੇ ਆ।
ਹਾਂ।
ਜਦ ਹਾਂ।
ਜਾਂ ਮਰੇ ਆ।
ਜਾਂ ਮਰੇ ਆ ਸਾਡੇ।
ਇਹ ਜਿਹੜੇ ਤਾਂ ਤੇ ਹਾਂ, ਇਹ ਜਿਹੜਾ ਬੀਜਾ ਦਾ।
ਕੱਲ ਦੀ ਤਰੀਕ ਸੀ 8 ਤਰੀਕ।
ਰੋਟੀ ਨਹੀਂ ਦੀ ਬਾਈ ਸਵਾਦ ਲੱਗਦੀ। ਰੋਟੀ ਨਹੀਂ ਦੀ ਜਾਂਦੀ ਅੰਦਰ ਨੂੰ, ਸੇਵਾ ਸਾਰੀ ਕਰ। ਦੋ ਰੇਹ ਪਾ ਤੇ ਯੂਰੀਆ ਚ ਪੂਰਾ ਕਰਤਾ ਤਾ। ਹੈਂ? ਪੂਰਾ ਤਾ।
ਦੀ ਹੋਵੇ ਚੀਜ਼ ਹੋਰ ਆ।
ਹਾਂ, ਠੇਕੇ ਵਾਲੀ।
ਜ਼ਿਆਦਾ ਰਗੜਦੀ ਆ, 30,000 ਰੁਪਏ, 35-40,000 ਰੁਪਏ ਜਾਣਾ ਜਿਹੜਾ।
ਠੇਕਾ ਵੀ ਗਿਆ।
ਠੀਕ, ਫਸਲ ਵੀ ਗਈ।
ਫਸਲ ਵੀ ਗਈ। ਦੁਬਾਰਾ ਫੇਰ।
ਬਈਆਂ ਦੀ ਲੁਆਈ ਵੀ ਫੇਰ ਦੁਬਾਰੇ ਦਿੱਤੀ।
ਦੁਬਾਰਾ ਫੇਰ ਖਰਚਾ।
ਰੇਹ ਦੁਬਾਰੇ ਫੇਰ ਪਾਇਆ, ਹੁਣ ਤੱਕ ਟਰੈਕਟਰ ਦੇ ਰਿਮ ਪੀਲੇ ਆ। ਜਲਬਲ ਦੁਬਾਰੇ ਕੱਦੂ ਚ, ਕੱਦੂ ਚ ਵਾੜਿਆ ਹੋਇਆ ਟਰੈਕਟਰ।
ਹਾਂ।
ਜਿਹਦੇ ਦੁਬਾਰਾ ਵਾੜਦੇ ਆਪਾਂ।
ਹਾਂ, ਕੱਦੂ, ਹਾਂ, ਖੇਤ ਚ ਫੇਰ ਹੋਇਆ।
ਚਲੀਏ ਫਿਰ।
ਬਸ ਚੱਲ ਚੱਲੀਏ, ਮੈਂ ਧੋ ਦੇਵਾਂ ਮਾੜੀਆਂ ਤਵੀਆਂ ਕਰਾਂ ਅੰਦਰ ਇਹ ਵੀ।
ਤਵੀਆਂ ਕਰਾ ਦੀ ਅੰਦਰ ਇਹ ਵੀ।
ਬਰਾਉਨ ਕੁੜੀ ਵਾਲੀਆਂ ਤਵੀਆਂ ਧੋ ਦਈਏ। ਗੂੜਾ, ਪਿੰਡ ਗੂੜਾ।
ਸਤਿ ਸ੍ਰੀ ਅਕਾਲ ਜੀ।
ਮਾਰ ਦੇ, ਮੈਂ ਕੱਪੜਾ ਮਾਰ ਦੇਣਾ, ਤੂੰ ਪਾਣੀ ਮਾਰ ਦੇ।
ਠੀਕ ਆ।